ਆ ਵੇਖੋ ਚੋਰਾਂ ਦੇ ਕਾਰਨਾਮੇ, ਘਰ ਵਾਲੇ ਮੁੰਡਾ ਵਿਆਹੁਣ ਗਏ ਤਾਂ ਪਿੱਛੋਂ ਚੋਰਾਂ ਨੇ ਕਰ ਦਿੱਤਾ ਪੂਰਾ ਘਰ ਸਾਫ਼। ਮਾਮਲਾ amritsar ਦੇ ਝਬਾਲ ਰੋਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਰਿਵਾਰ ਖੁਸ਼ੀਆਂ ਨਾਲ ਮੁੰਡਾ ਵਿਆਹੁਣ ਗਿਆ ਸੀ, ਪਰ ਜਦੋਂ ਬਰਾਤ ਲੈ ਕੇ ਵਾਪਸ ਆਏ ਤਾਂ ਚੋਰਾਂ ਨੇ ਪੂਰਾ ਘਰ ਹੀ ਸਾਫ਼ ਕਰ ਦਿੱਤਾ ਸੀ। ਜਾਣਕਾਰੀ ਦਿੰਦੇ ਹੋਏ ਪੀੜਿਤ ਪਰਿਵਾਰ ਨੇ ਦੱਸਿਆ ਕਿ ਉਹ amritsar ਦੇ ਝਬਾਲ ਰੋਡ ਇਲਾਕੇ ਵਿੱਚ ਰਹਿੰਦੇ ਹਨ ਅਤੇ ਉਹ ਆਪਣੇ ਬੇਟੇ ਦੀ ਬਰਾਤ ਲੈ ਕੇ ਗਏ ਹੋਏ ਸੀ। ਜਦੋਂ ਡੋਲੀ ਲੈ ਕੇ ਵਾਪਸ ਆਏ ਤਾਂ ਵੇਖਿਆ ਕਿ ਉਹਨਾਂ ਦੇ ਘਰ ਦੇ ਤਾਲੇ ਟੁੱਟੇ ਹੋਏ ਸਨ। ਜਦੋਂ ਉਹਨਾਂ ਨੇ ਘਰ ਦੀ ਜਾਂਚ ਕੀਤੀ ਤਾਂ ਚੋਰ ਨਗਦੀ ਅਤੇ ਗਹਿਣੇ ਚੋਰੀ ਕਰਕੇ ਲੈ ਗਏ ਸਨ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਸੁਨਿਆਰੇ ਦਾ ਕੰਮ ਹੈ ਅਤੇ ਘਰ ਵਿੱਚ ਗਹਿਣੇ ਅਤੇ ਪੈਸੇ ਪਏ ਹੋਏ ਸੀ, ਜਿਹੜਾ ਕਿ ਸਾਰਾ ਕੁਝ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ ਹੈ। ਉੱਥੇ ਹੀ ਪੀੜਿਤ ਪਰਿਵਾਰ ਵੱਲੋਂ Police ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਉੱਥੇ ਹੀ ਮੌਕੇ ਤੇ ਪਹੁੰਚੀ Police ਨੇ ਕਿਹਾ ਕਿ ਉਹਨਾਂ ਵੱਲੋਂ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ, ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ, ਚੋਰਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਰਕੇਸ਼ ਕੁਮਾਰ ਹੈ ਜੀ।
ਕਿਹੜਾ ਏਰੀਆ ਜੀ?
ਆਹ ਡ੍ਰੀਮ ਸਿਟੀ ਝਬਾਲ ਰੋਡ ਪੈਂਦੀ ਹੈ ਜੀ।
ਕੀ ਗੱਲਬਾਤ ਕੀ ਹੋਈ ਤੁਹਾਡੇ ਘਰ?
ਸਾਡੇ ਘਰ ਜੀ ਚੋਰੀ ਹੋਈ ਹੈ ਬਹੁਤ ਜ਼ਬਰਦਸਤ।
ਹਾਂਜੀ।
ਕੱਲ੍ਹ ਸਾਡੇ ਬੇਟੇ ਦਾ ਵਿਆਹ ਸੀ, ਬਰਾਤ ਲੈ ਕੇ ਅਸੀਂ ਕੱਲ੍ਹ ਜਲੰਧਰ ਗਏ ਹਾਂ।
ਹੂੰ।
ਜਲੰਧਰ ਗਏ ਦੁਪਹਿਰੀ ਤਿੰਨ ਸਾਢੇ ਤਿੰਨ ਵਜੇ, ਅਤੇ ਜਦੋਂ ਅਸੀਂ ਅੱਜ ਸਵੇਰੇ ਬਰਾਤ ਡੋਲੀ ਲੈ ਕੇ ਵਾਪਸ ਆ ਰਹੇ ਹਾਂ, ਜਦੋਂ ਆ ਕੇ ਦੇਖਿਆ ਤਾਂ ਘਰ ਦੇ ਸਾਰੇ ਤਾਲੇ ਟੁੱਟੇ ਪਏ ਸੀ ਅਤੇ ਕਮਰਿਆਂ ਦੇ ਅਲਮਾਰੀਆਂ ਦੇ ਵੀ ਤਾਲੇ ਟੁੱਟੇ ਪਏ ਸੀ, ਸੇਫ ਵੀ ਟੁੱਟੀ ਪਈ।
ਹੂੰ। ਹਾਂਜੀ।
ਸਾਡੇ ਸੁਨਿਆਰੇ ਦਾ ਕੰਮ ਸੀ, ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਚੱਲ ਲੈ ਗਏ ਨੇ।
ਅੱਛਾ ਜੀ।
ਸਾਡਾ ਅੱਜ ਤੋਂ ਤਕਰੀਬਨ ਇੱਕ ਸਾਲ ਪਹਿਲਾਂ ਪਹਿਲਾਂ ਵੀ ਚੋਰੀ ਹੋਈ ਸੀ।
ਹੂੰ।
ਸਾਡੇ ਉਦੋਂ ਮਕਾਨ, ਸਾਡੀ ਕੋਠੀ ਤਿਆਰ ਹੋ ਰਹੀ ਸੀ, ਉਦੋਂ ਕੰਸਟਰਕਸ਼ਨ ਦਾ ਕੰਮ ਚੱਲਦਾ ਸੀ, ਉਦੋਂ ਵੀ ਤਾਰਾਂ ਅਤੇ ਏ ਸੀ ਦੀਆਂ ਪਾਈਪਾਂ ਵਗੈਰਾ ਚੁੱਕ ਕੇ ਲੈ ਗਏ ਸੀ।
ਹੂੰ। ਹੂੰ।
ਉਦੋਂ ਵੀ ਅਸੀਂ ਤਾਰਾਂ ਕੰਪਲੇਂਟ ਕੀਤੀ ਸੀ Police ਨੂੰ, ਉਦੋਂ ਵੀ ਕੋਈ ਹੱਲ ਨਹੀਂ ਨਿਕਲਿਆ।
ਹੂੰ।
ਪ੍ਰਸ਼ਾਸਨ ਦਾ ਇਹੋ ਜਿਹਾ ਰਵੱਈਆ ਹੋਣ ਕਰਕੇ ਸਾਨੂੰ ਕੋਈ ਪਹਿਲਾਂ ਵੀ ਇਨਸਾਫ ਨਹੀਂ ਮਿਲਿਆ।
ਕੋਈ ਸੀਸੀਟੀਵੀ ਲੱਗੀ ਹੋਈ ਤੁਹਾਡੇ ਕੋਠੇ ਤੇ?
ਸਾਡੇ ਕੋਠੀ ਦੇ ਹਲੇ ਅੰਡਰ ਕੰਸਟਰਕਸ਼ਨ ਸੀ ਹੈ ਸੀ ਕੋਠੀ, ਹਲੇ ਨਹੀਂ ਸਾਡੀ ਲੱਗੀ ਦੀ ਸੀ।
ਨਹੀਂ, ਹੁਣ ਜਦੋਂ ਚੋਰੀ ਹੋਈ ਹੈ। ਸੀ ਤੇ ਸੁਨਿਆਰੇ ਦਾ ਕੰਮ ਹੈ, ਤੁਹਾਡੇ ਸੀਸੀਟੀਵੀ ਜ਼ਰੂਰੀ ਸੀ ਫਿਰ?
ਹਲੇ ਅੰਡਰ ਕੰਸਟਰਕਸ਼ਨ ਮੈਂ ਤੁਹਾਨੂੰ ਦੱਸਣ ਦਿਆਂ ਕੰਮ ਸੀ। ਹਲੇ ਅਸੀਂ ਡੇਢ ਮਹੀਨਾ ਹੋਇਆ, ਦੋ ਮਹੀਨੇ ਨਹੀਂ ਹੋਏ ਹਲੇ ਹਲੇ ਰਿਹਾਇਸ਼ ਕੀਤੀ, ਉਹ ਵੀ ਸ਼ਾਦੀ ਹੋਣ ਕਰਕੇ ਬੱਚਿਆਂ ਦੀ, ਅਤੇ ਇਸ ਕਰਕੇ ਅਸੀਂ ਇੱਧਰ ਆਏ ਹਾਂ।
ਅੱਛਾ ਜੀ। ਅੱਛਾ ਜੀ। ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਹਾਲੇ ਤੱਕ ਤਕਰੀਬਨ ਜੋ ਐਸਟੀਮੇਟ ਵੇਖਣ ਦੇ ਆ, ਮੇਰੇ ਖਿਆਲ ਨਾਲ ਪੈਂਤੀ ਕੁ ਲੱਖ ਰੁਪਏ ਦੇ ਨੀਅਰ ਅਬਾਊਟ ਨੁਕਸਾਨ ਹੋਇਆ।
ਕਿਸੇ ਕੋਈ ਸ਼ੱਕ ਹੈਗਾ ਕੋਈ ਗੱਲ ਤੇ?
ਸ਼ੱਕ ਮੇਰੇ ਵਾਸਤੇ ਜੀ ਸਾਰੀ ਦੁਨੀਆ ਚੋਰ ਹੈ, ਮੇਰਾ ਨੁਕਸਾਨ ਹੋਇਆ।
ਹੂੰ। Police ਕਿੰਨੇ ਵਜੇ ਪਹੁੰਚੀ? ਤੁਹਾਨੂੰ ਕਿਵੇਂ ਪਤਾ ਲੱਗਿਆ ਸਵੇਰੇ ਜਦੋਂ ਆਏ, ਦਰਵਾਜ਼ਾ ਖੋਲ੍ਹਿਆ?
ਉਹ ਤੇ ਅਸੀਂ ਜਦੋਂ ਬਰਾਤ ਵਾਪਸ ਲੈ ਕੇ ਆਏ ਹਾਂ, ਉਦੋਂ ਆ ਕੇ ਬੂਹਾ ਖੋਲ੍ਹਿਆ ਅਤੇ ਉਦੋਂ ਵੇਖਿਆ ਕਿ ਦਰਵਾਜ਼ੇ ਟੁੱਟੇ ਪਏ ਨੇ, ਅਤੇ ਫਿਰ Police ਨੂੰ ਇਨਫੋਰਮ ਕੀਤਾ।
ਹੂੰ। ਹੂੰ।
Police ਬਾਅਦ 'ਚੋਂ ਆਈ ਅੱਧੇ ਪੌਣ ਡੇਢ ਦੋ ਘੰ ਡੇਢ ਘੰਟੇ ਬਾਅਦ ਘੱਟੋ ਘੱਟ।
ਅੱਛਾ ਜੀ।
ਉਸ ਤੋਂ ਬਾਅਦ ਆ ਕੇ ਅਤੇ ਆਪਣੀ ਉਹ ਕਾਰਵਾਈ ਕਰਨ ਦੇ ਨੇ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਇਹ ਜਿਹੜੇ ਚੋਰੀਆਂ ਡਾਕੇ ਨੇ, ਬਦਮਾਸ਼ੀਆਂ ਨੇ, ਇਹਨਾਂ ਨੂੰ ਨਕੇਲ ਕੱਸੀ ਜਾਵੇ।
ਠੀਕ ਹੈ।
ਸਰ, ਡ੍ਰੀਮ ਸਿਟੀ ਦੇ ਵਿੱਚ ਕੱਲ ਰਾਤ ਚੋਰੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹਦੇ ਬਾਰੇ ਆਪਾਂ ਲੱਗੇ ਹੋਏ ਆ। ਚੋਰੀ ਹੋਈ ਆ ਤੇ ਆਪਣੇ ਮਾਲਕ ਜਿਹੜਾ ਜਿਹਦੇ ਘਰ ਆ, ਉਹਦੇ ਬਿਆਨ ਦਰਜ ਕਰਕੇ ਪਰਚਾ ਦਰਜ ਕਰ ਰਹੇ ਆ ਤੇ ਕੈਮਰੇ ਜਿਹੜੇ ਆ ਤੁਹਾਡੇ ਸਾਹਮਣੇ ਆਪਾਂ ਚੈੱਕ ਕਰ ਰਹੇ ਆ। ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ।
ਦੱਸਿਆ ਜਾ ਰਿਹਾ ਕਿ ਉਹ ਵਿਆਹਣ ਗਏ ਹੋਏ ਸੀ, ਪਿੱਛੇ ਕਿਸੇ ਨੂੰ ਛੱਡ ਕੇ, ਕੋਈ ਜਾਂਚ ਘਰ ਦੇ ਵਿੱਚੋਂ ਕੋਈ
ਦੇਖੋ, ਇਹੋ ਹੀ ਗੱਲ ਹੋਈ ਆ ਕਿ ਉਹ ਜਿਹੜੀ ਉਹਨਾਂ ਦੀ ਸ਼ਾਦੀ ਸ਼ਾਦੀ ਕਰਨ ਵਾਸਤੇ ਗਏ ਸੀ, ਘਰ ਵਿੱਚ ਕੋਈ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ, ਨਾ ਹੀ ਕੋਈ ਉਹਨਾਂ ਦੇ ਮੁਤਾਬਕ ਕੋਈ ਹੋਰ ਬੰਦਾ ਉੱਥੇ ਹੈਗਾ ਸੀ, ਜਿਹਦੇ ਕਰਕੇ ਉਹਨਾਂ ਚੋਰਾਂ ਨੇ ਜਿਹੜਾ ਇਸ ਚੀਜ਼ ਦਾ ਫਾਇਦਾ ਲਿਆ।
ਕੋਈ ਸੀਸੀਟੀਵੀ ਮਿਲੀ ਹੈ ਕਿਤੇ ਜਾਂਦੇ ਦੀ ਰਸਤੇ?
ਹਾਂ, ਕਰ ਰਹੇ ਹਾਂ ਕੋਸ਼ਿਸ਼, ਸਾਰੀ ਟੀਮਾਂ ਲੱਗੀਆਂ ਹੋਈਆਂ ਨੇ। ਸੀਸੀਟੀਵੀ ਫੁਟੇਜ ਕਿਤੇ ਆ ਰਹੇ ਨੇ ਚੋਰ, ਲੱਭ ਜਾਏਗਾ।